ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਚਟਪਟੇ ਆਲੂ, ਉਹ ਵੀ ਛਿੱਲੜ ਵਾਲੇ। ਛਿੱਲੜਾਂ ਵਾਲੇ ਆਲੂ ਇੰਨੇ ਟੇਸਟੀ ਬਣਦੇ ਨੇ ਨਾ, ਜੋ ਛੋਟੇ ਛੋਟੇ ਹੁੰਦੇ ਨੇ, ਉਹਨਾਂ ਦੇ ਚਾਰ ਚਾਰ ਪੀਸ ਕਰ ਲਓ ਔਰ ਬਹੁਤ ਹੀ ਵਧੀਆ ਆਲੂ ਬਣਦੇ ਨੇ, ਕਰਾਰੇ ਕਰਾਰੇ, ਨਾਲ ਹੋਵੇ ਰਾਇਤਾ, ਮਜ਼ਾ ਆ ਜਾਂਦਾ ਸਬਜ਼ੀ ਖਾ ਕੇ। ਮੈਂ ਹੁਣ ਦੇਖੋ ਕਿਸ ਤਰ੍ਹਾਂ ਬਣਾ ਰਹੀ ਹਾਂ। ਮੈਂ ਤੁਹਾਨੂੰ ਸਭ ਤੋਂ ਪਹਿਲੇ ਇਹ ਦੇਖੋ, ਮੈਂ ਥੋੜ੍ਹੀ ਜਿਹੀ ਜਵੈਣ ਤੇ ਜੀਰਾ ਲਿਆ, ਛੋਟਾ ਇੱਕ ਇੱਕ ਚਮਚ। ਆਪਾਂ ਸਭ ਤੋਂ ਪਹਿਲੇ ਤੇਲ ਵਿੱਚ ਉਹ ਪਾਵਾਂਗੇ। ਔਰ ਇੰਨੇ ਹੈਲਦੀ ਬਣਦੇ ਨੇ ਨਾ ਇਹ ਵਾਲੇ ਆਲੂ, ਬੱਚੇ ਕੀ ਵੱਡੇ ਕੀ ਸਭ ਖੁਸ਼ ਹੋ ਕੇ ਖਾਂਦੇ ਨੇ ਇਹਨਾਂ ਨੂੰ। ਇੱਕ ਵਾਰੀ ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਰੈਸਪੀ ਨੂੰ ਜਰਾ ਧਿਆਨ ਨਾਲ ਦੇਖਣਾ। ਇਹਦੇ ਵਿੱਚ ਨਾ ਪਿਆਜ਼ ਪੈਣਾ, ਨਾ ਟਮਾਟਰ ਪੈਣਾ, ਨਾ ਲਸਣ, ਨਾ ਅਦਰਕ, ਕੁਛ ਵੀ ਨਹੀਂ ਪਾਣਾ। ਬਿਲਕੁਲ ਸਿੰਪਲ ਅਸੀਂ ਬਣਾਵਾਂਗੇ ਔਰ ਇੰਨੇ ਕਰਾਰੇ ਬਣਦੇ ਨੇ ਨਾ। ਇਹਨੂੰ ਸਿਰਫ ਅਸੀਂ ਫਰਾਈ ਕਰਨਾ, ਪਾਣੀ ਵੀ ਨਹੀਂ ਪਾਣਾ ਬਿਲਕੁਲ ਵਿੱਚ, ਠੀਕ ਹੈ ਜੀ। ਹਾਂਜੀ, ਜੀਰਾ ਤੇ ਜਵੈਣ ਭੁੱਜ ਗਏ ਨੇ, ਹੁਣ ਮੈਂ ਪਾ ਦਾਂਗੀ ਆਲੂ ਔਰ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਫਰਾਈ ਕਰਨਾ ਜੇ 2 ਮਿੰਟ। ਕੋਈ ਨਮਕ, ਮਿਰਚ ਮਸਾਲਾ ਕੁਛ ਵੀ ਨਹੀਂ ਅਜੇ ਪਾਉਣਾ। ਇਹਨਾਂ ਨੂੰ ਅਸੀਂ ਬਸ ਤੇਲ ਵਿੱਚ ਫਰਾਈ ਕਰਾਂਗੇ ਘੱਟ ਤੋਂ ਘੱਟ 5-7 ਮਿੰਟ। ਜਿਵੇਂ ਪਕੌੜਿਆਂ ਨੂੰ ਫਰਾਈ ਕਰੀਦਾ ਨਾ, ਇਸ ਤਰ੍ਹਾਂ ਹੀ ਕਰਨਾ ਬਿਲਕੁਲ ਅਸੀਂ, ਪਰ ਅਸੀਂ ਡੀਪ ਫਰਾਈ ਨਹੀਂ ਕਰ ਰਹੇ। ਤੇਲ ਅਸੀਂ ਹਿਸਾਬ ਦਾ ਹੀ ਪਾਇਆ। ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ, ਬਹੁਤ ਹੀ ਟੇਸਟੀ ਬਣਦੇ ਨੇ ਔਰ ਸਰਦੀ ਦੇ ਮੌਸਮ, ਠੰਡ ਦੇ ਮੌਸਮ ਤਾਂ ਵੈਸੇ ਹੀ ਬਹੁਤ ਸਵਾਦ ਲੱਗਦੇ ਨੇ। ਹਾਂਜੀ, 5-6 ਮਿੰਟ ਹੋ ਗਏ ਨੇ ਸਾਨੂੰ ਭੁੰਨਦਿਆਂ ਨੂੰ। ਹੁਣ ਅਸੀਂ ਥੋੜ੍ਹਾ ਜਿਹਾ ਇਹਦੇ 'ਚ ਸੁੱਕਾ ਕੜੀ ਪੱਤਾ ਪਾਵਾਂਗੇ। ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ, ਇਹਦੇ 'ਚ ਖੁਸ਼ਬੂ ਆ ਜਾਂਦੀ ਹੈ ਬਹੁਤ ਵਧੀਆ ਇਹਦੇ 'ਚ। ਮੇਰੇ ਕੋਲ ਸੁੱਕਾ ਪਿਆ ਹੋਇਆ ਸੀ, ਮੈਂ ਸੁੱਕਾ ਪਾਇਆ ਇਹਦੇ 'ਚ। ਔਰ ਇਹਦੇ ਵਿੱਚ ਕਸੂਰੀ ਮੇਥੀ ਜਾਂ ਸੁੱਕਾ ਕੜੀ ਪੱਤਾ ਬਹੁਤ ਹੀ ਵਧੀਆ ਲੱਗਦਾ। ਇਹ ਦੇਖੋ ਜੀ, ਆਲੂ ਕਿੰਨੇ ਵਧੀਆ ਭੁੱਜਦੇ ਪਏ ਨੇ, ਬਹੁਤ ਸੋਹਣੇ ਫਰਾਈ ਹੋ ਗਏ। ਹੁਣ ਅਸੀਂ ਨਮਕ ਮਿਰਚ ਪਾਵਾਂਗੇ ਵਿੱਚ। ਹਾਂਜੀ, ਮੈਂ ਗੈਸ ਸਿਮ ਤੇ ਕਰਤੀ ਬਿਲਕੁਲ। ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਨਮਕ, ਲੋੜ ਮੁਤਾਬਿਕ ਨਮਕ ਪਾਣਾ। ਥੋੜ੍ਹੀ ਜਿਹੀ ਹਲਦੀ ਜਾਏਗੀ, ਥੋੜ੍ਹੀ ਜਿਹੀ ਦੇਗੀ ਮਿਰਚ, ਜ਼ਿਆਦਾ ਤੇਜ਼ ਨਹੀਂ ਪਾਣੀ ਦੇਗੀ ਮਿਰਚ, ਗਰਮ ਮਸਾਲਾ, ਸੁੱਕਾ ਧਨੀਆ ਔਰ ਮੇਰੇ ਕੋਲ ਇੱਕ ਹੋਰ ਮਸਾਲਾ ਬਣਿਆ ਹੋਇਆ, ਉਹ ਵੀ ਮੈਂ ਪਾਵਾਂਗੀ ਥੋੜ੍ਹਾ ਜਿਹਾ। ਔਰ ਹੁਣ ਪਾਵਾਂਗੇ ਅਸੀਂ ਪਾਓ ਭਾਜੀ ਮਸਾਲਾ, ਠੀਕ ਹੈ ਜੀ। ਹਾਂਜੀ, ਇੱਕ ਚਮਚ ਅਸੀਂ ਪਾਵਾਂਗੇ ਪਾਓ ਭਾਜੀ ਮਸਾਲਾ। ਪਾਓ ਭਾਜੀ ਮਸਾਲੇ ਦੇ ਨਾਲ ਇੰਨਾ ਵਧੀਆ ਇਹਦਾ ਟੇਸਟ ਬਣਦਾ। ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ ਮਸਾਲਿਆਂ ਨੂੰ। ਆਲੂ ਸਾਡੇ ਅੱਧੇ ਕੱਚੇ ਨੇ, ਅੱਧੇ ਗਲ ਗਏ ਨੇ। ਹੁਣ ਅਸੀਂ ਇਹਦੇ ਉੱਤੇ ਢੱਕਣ ਦੇ ਕੇ ਇਹਨੂੰ 5-7 ਮਿੰਟ ਵਾਸਤੇ ਛੱਡ ਦੇਵਾਂਗੇ। ਹਾਂਜੀ, ਹੁਣ ਅਸੀਂ ਇਹਨੂੰ ਉੱਤੇ ਢੱਕਣ ਦੇ ਦਿੱਤਾ। ਘੱਟ ਤੋਂ ਘੱਟ 5-7 ਮਿੰਟ ਅਸੀਂ ਇਸ ਤਰ੍ਹਾਂ ਹੀ ਰਹਿਣ ਦੇਵਾਂਗੇ, ਜਦ ਤੱਕ ਆਲੂ ਗਲਦੇ ਨਹੀਂ। ਬਹੁਤ ਹੀ ਵਧੀਆ ਟੇਸਟੀ ਔਰ ਹੈਲਦੀ ਬਣਦੇ ਨੇ ਨਾ ਆਲੂ ਇਹ, ਇੰਨੇ ਕਰਾਰੇ ਬਣਦੇ ਨੇ, ਨਾਲ ਰਾਇਤਾ ਪਾਇਆ ਹੋਵੇ, ਬਹੁਤ ਹੀ ਮਜ਼ਾ ਆਉਂਦਾ ਇਸ ਦੇ ਨਾਲ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਪਾਵਾਂਗੇ ਹਰੀ ਮਿਰਚ। ਹਰੀ ਮਿਰਚ ਅਸੀਂ ਤਾਂ ਕਰਕੇ ਬਾਅਦ ਚ ਪਾ ਰਹੇ ਹਾਂ ਕਿਉਂਕਿ ਇਹ ਕੱਚੀ ਕੱਚੀ ਬਹੁਤ ਸਵਾਦ ਲੱਗਦੀ ਵਿੱਚ। ਪੂਰੀ ਤਰ੍ਹਾਂ ਅਸੀਂ ਗਾਲਣੀ ਨਹੀਂ ਸੀ, ਇਸ ਵਾਸਤੇ ਹਰੀ ਮਿਰਚ ਪਾਤੀ। ਹੁਣ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਮੈਂ ਛੋਟੀਆਂ ਛੋਟੀਆਂ ਦੋ ਹੀ ਪਾਈਆਂ, ਜ਼ਿਆਦਾ ਫਿਰ ਕਰਾਰੀ ਹੋ ਜਾਂਦੀ ਹੈ ਸਬਜ਼ੀ, ਇਸ ਵਾਸਤੇ ਮੈਂ ਘੱਟ ਹੀ ਪਾਈ ਹੈ। ਹੁਣ ਅਸੀਂ ਇਹਨੂੰ ਫਿਰ ਢੱਕ ਦੇਵਾਂਗੇ 5 ਮਿੰਟ ਵਾਸਤੇ, ਠੀਕ ਹੈ ਜੀ। ਹਾਂਜੀ, ਆਲੂ ਸਾਡੇ ਬਿਲਕੁਲ ਤਿਆਰ ਹੋ ਗਏ ਨੇ। ਦੇਖੋ, ਬਹੁਤ ਹੀ ਵਧੀਆ ਬਣ ਗਏ ਨੇ, ਦੇਖ ਕੇ ਮੂੰਹ 'ਚ ਪਾਣੀ ਆ ਰਿਹਾ। ਬਹੁਤ ਹੀ ਟੇਸਟੀ ਬਣਦੇ ਨੇ, ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਹੁਣ ਅਸੀਂ ਪਾਵਾਂਗੇ ਧਨੀਆ। ਧਨੀਆ ਦੇ ਨਾਲ ਹੋਰ ਵਧੀਆ ਬਣ ਜਾਂਦੇ, ਖੁਸ਼ਬੂਦਾਰ। ਇਹਨੂੰ ਅਸੀਂ ਮਿਕਸ ਕਰ ਦਾਂਗੇ। ਹੁਣ ਗੈਸ ਬੰਦ ਕਰ ਦੇਵਾਂਗੇ। ਪਾਓ ਭਾਜੀ ਮਸਾਲੇ ਦੇ ਨਾਲ ਇਹਦਾ ਟੇਸਟ ਅਲੱਗ ਜਿਹਾ ਹੀ ਹੋ ਜਾਂਦਾ। ਜ਼ਰੂਰ ਪਾਉਣਾ ਚਾਟ ਮਸਾਲੇ ਦੇ ਨਾਲ ਪਾਓ ਭਾਜੀ ਮਸਾਲਾ ਜ਼ਰੂਰ ਪਾਉਣਾ। ਇਹ ਦੇਖੋ ਜੀ, ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ ਕਿੰਨੇ ਵਧੀਆ ਆਲੂ ਬਣੇ ਨੇ। ਹਾਂਜੀ, ਦੇਖੋ ਜੀ, ਕਿੰਨੇ ਵਧੀਆ ਆਲੂ ਬਣ ਗਏ। ਨਾਲ ਪਾਓ ਰਾਇਤਾ ਤੇ ਮਜ਼ੇ ਨਾਲ ਖਾਓ, ਇੰਜੋਏ ਕਰੋ। ਅੱਜ ਕੱਲ੍ਹ ਦੇ ਬਰਸਾਤੀ ਮੌਸਮ ਵਿੱਚ, ਠੰਡੇ ਮੌਸਮ 'ਚ ਇਹ ਆਲੂ ਬਹੁਤ ਹੀ ਟੇਸਟੀ ਲੱਗਦੇ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।